ਅੱਜ ਮੋਗੇ ਦੀ ਧਰਤੀ ਤੇ ਇਨਕਲਾਬੀ ਜਥੇਬੰਦੀਆਂ ਵੱਲੋਂ ਸਾਮਰਾਜਵਾਦੀ ਜ਼ੁਲਮਾਂ, ਸਰਕਾਰਾਂ ਦੀਆਂ ਮਨੁੱਖਤਾ ਵਿਰੋਧੀ ਗਤੀਵਿਧੀਆਂ ਦੇ ਖਿਲਾਫ ਇੱਕ ਜ਼ੋਰਦਾਰ ਇਕੱਠ ਕੀਤਾ ਗਿਆ। ਇਸ ਵਿਸ਼ਾਲ ਰੈਲੀ ਵਿੱਚ ਜਿੱਥੇ ਨੌਜਵਾਨਾਂ, ਬਜ਼ੁਰਗਾਂ ਤੇ ਬਾਬਿਆਂ ਦਾ ਰੋਹ ਠਾਠਾਂ ਮਾਰ ਰਿਹਾ ਸੀ, ਉੱਥੇ ਸਾਡੀਆਂ ਬੀਬੀਆਂ ਮਾਈਆਂ ਨੇ ਵੀ ਹੱਥਾਂ ਵਿੱਚ ਝੰਡੇ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਸਾਡੀਆਂ ਭੈਣਾਂ ਨੇ ਚਾਹ ਪਾਣੀ ਦੀ ਸੇਵਾ ਨਿਭਾ ਕੇ ਆਪਣਾ ਬਣਦਾ ਯੋਗਦਾਨ ਪਾਇਆ। ਇਹ ਰੈਲੀ ਇੰਨੀ ਵਿਸ਼ਾਲ ਸੀ ਕਿ ਜਿੱਥੇ ਗਰਮੀ ਨੇ ਪੂਰੀ ਅੱਤ ਮਚਾਈ ਹੋਈ ਸੀ, ਉੱਥੇ ਅੰਦੋਲਨਕਾਰੀਆਂ ਦਾ ਜੋਸ਼ ਵੀ ਠੱਲ੍ਹਿਆ ਨਹੀਂ ਸੀ ਜਾ ਰਿਹਾ। ਪੰਡਾਲ ਵਿੱਚ ਤਿਲ ਸੁੱਟਣ ਜੋਗੀ ਵੀ ਥਾਂ ਬਾਕੀ ਨਹੀਂ ਬਚੀ ਸੀ। ਪੰਡਾਲ ਵਿੱਚ ਬੈਠੇ ਲੋਕ ਸਰਕਾਰਾਂ ਦੀਆਂ ਲੋਕ ਮਾਰੂ ਨੀਤੀਆਂ ਬਾਰੇ ਮਾਣਯੋਗ ਬੁਲਾਰਿਆਂ ਦੀਆਂ ਦਲੀਲਾਂ ਬੜੇ ਹੀ ਗੌਰ ਨਾਲ ਸੁਣ ਰਹੇ ਸਨ। ਪੰਡਾਲ ਵਿੱਚ ਜਿੱਥੇ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸੀ, ਉੱਥੇ ਹੀ ਚਾਹ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਸੀ। ਇਸ ਭਰਵੇਂ ਇਕੱਠ ਨੂੰ ਸੰਬੋਧਨ ਕਰਨ ਵਾਲੇ ਲੀਡਰ ਸਾਹਿਬਾਨ ਨੇ ਆਦਿਵਾਸੀਆਂ ਦੇ ਖਿਲਾਫ ਜ਼ੁਲਮ ਤੇ ਜ਼ੁਲਮ ਖਿਲਾਫ ਆਵਾਜ਼ ਚੁੱਕਣ ਵਾਲਿਆਂ ਵਿਰੁੱਧ ਸਰਕਾਰਾਂ ਦਾ ਘਿਨਾਉਣਾ ਚਿਹਰਾ ਬੇਨਕਾਬ ਕੀਤਾ। ਬੁਲਾਰਿਆਂ ਨੇ ਸਰਕਾਰਾਂ ਨੂੰ ਤਾੜਦਿਆਂ ਲੰਬੇ ਹੱਥੀਂ ਲਿਆ ਤੇ ਜ਼ਬਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਪੇਸ਼ ਹਨ ਰੈਲੀ ਦੇ ਕੁਝ ਖਾਸ ਅੰਸ਼। ਅੱਜ ਮੋਗੇ ਦੀ ਧਰਤੀ ਤੇ ਇਨਕਲਾਬੀ ਜਥੇਬੰਦੀਆਂ ਵੱਲੋਂ ਸਾਮਰਾਜਵਾਦੀ ਜ਼ੁਲਮਾਂ, ਸਰਕਾਰਾਂ ਦੀਆਂ ਮਨੁੱਖਤਾ ਵਿਰੋਧੀ ਗਤੀਵਿਧੀਆਂ ਦੇ ਖਿਲਾਫ ਇੱਕ ਜ਼ੋਰਦਾਰ ਇਕੱਠ ਕੀਤਾ ਗਿਆ। ਇਸ ਵਿਸ਼ਾਲ ਰੈਲੀ ਵਿੱਚ ਜਿੱਥੇ ਨੌਜਵਾਨਾਂ, ਬਜ਼ੁਰਗਾਂ ਤੇ ਬਾਬਿਆਂ ਦਾ ਰੋਹ ਠਾਠਾਂ ਮਾਰਦਾ ਸੀ, ਉੱਥੇ ਸਾਡੀਆਂ ਬੀਬੀਆਂ ਮਾਈਆਂ ਨੇ ਵੀ ਹੱਥਾਂ ਵਿੱਚ ਝੰਡੇ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਸਾਡੀਆਂ ਭੈਣਾਂ ਨੇ ਚਾਹ ਪਾਣੀ ਦੀ ਸੇਵਾ ਨਿਭਾ ਕੇ ਆਪਣਾ ਬਣਦਾ ਯੋਗਦਾਨ ਪਾਇਆ। ਇਹ ਰੈਲੀ ਇੰਨੀ ਵਿਸ਼ਾਲ ਸੀ ਕਿ ਜਿੱਥੇ ਗਰਮੀ ਨੇ ਪੂਰੀ ਅੱਤ ਮਚਾਈ ਹੋਈ ਸੀ, ਉੱਥੇ ਅੰਦੋਲਨਕਾਰੀਆਂ ਦਾ ਜੋਸ਼ ਵੀ ਠੱਲਿਆ ਨਹੀਂ ਸੀ ਜਾ ਰਿਹਾ। ਪੰਡਾਲ ਵਿੱਚ ਤਿਲ ਸੁੱਟਣ ਜੋਗੀ ਥਾਂ ਨਹੀਂ ਸੀ ਬਚੀ। ਪੰਡਾਲ ਵਿੱਚ ਬੈਠੇ ਲੋਕ ਸਰਕਾਰਾਂ ਦੀ ਲੋਕ ਮਾਰੂ ਨੀਤੀਆਂ ਬਾਰੇ ਮਾਣਯੋਗ ਬੁਲਾਰਿਆਂ ਦੀਆਂ ਦਲੀਲਾਂ ਬੜੇ ਗੌਰ ਨਾਲ ਸੁਣ ਰਹੇ ਸਨ। ਪੰਡਾਲ ਵਿੱਚ ਜਿੱਥੇ ਬੈਠਣ ਦਾ ਵਧੀਆ ਪ੍ਰਬੰਧ ਸੀ, ਉੱਥੇ ਚਾਹ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਸੀ। ਇਸ ਭਰਵੇਂ ਇਕੱਠ ਨੂੰ ਸੰਬੋਧਨ ਕਰਨ ਵਾਲੇ ਲੀਡਰ ਸਾਹਿਬਾਨ ਨੇ ਆਦਿਵਾਸੀਆਂ ਦੇ ਖਿਲਾਫ ਜ਼ੁਲਮ ਤੇ ਜ਼ੁਲਮ ਖਿਲਾਫ ਆਵਾਜ਼ ਚੁੱਕਣ ਵਾਲਿਆਂ ਵਿਰੁੱਧ ਸਰਕਾਰਾਂ ਦਾ ਘਿਨਾਉਣਾ ਚਿਹਰਾ ਬੇਨਕਾਬ ਕੀਤਾ। ਬੁਲਾਰਿਆਂ ਨੇ ਸਰਕਾਰਾਂ ਨੂੰ ਤਾੜਦਿਆਂ ਲੰਬੇ ਹੱਥੀਂ ਲਿਆ ਤੇ ਜ਼ਬਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਪੇਸ਼ ਹਨ ਰੈਲੀ ਦੇ ਕੁਝ ਖਾਸ ਅੰਸ਼।
ਭਾਜੀ, ਅੱਜ ਜਿਹੜੀ ਮੋਗੇ ਦੇ ਵਿੱਚ ਐਡੀ ਵਿਸ਼ਾਲ ਰੈਲੀ ਹੋਈ ਆ, ਇਹ ਕਿਸ ਸੰਬੰਧ ਦੇ ਵਿੱਚ ਹੋਈ ਆ, ਇਹਦਾ ਕੀ ਮੰਤਵ ਆ?
ਇਹਦਾ ਜੀ ਜੋ ਸੈਂਟਰ ਗੌਰਮੈਂਟ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਲੋਕ ਆ, ਉਹਨਾਂ ਦੀ ਜਿਹੜੀ ਡੰਡੇ ਦੇ ਜ਼ੋਰ ਦੇ ਨਾਲ ਆਵਾਜ਼ ਦਬਾਈ ਜਾ ਰਹੀ ਆ। ਇਸੇ ਤਰ੍ਹਾਂ ਕਿਸੇ ਨੂੰ ਨਕਸਲਵਾਦੀ, ਕਿਸੇ ਨੂੰ ਮਾਓਵਾਦੀ ਕਹਿ ਕੇ ਜਿਹੜਾ ਉਹ ਸਰਕਾਰ ਜਿਹੜਾ ਆਪਣੇ ਜਲ, ਜੰਗਲ, ਜ਼ਮੀਨ ਦੀ ਰਾਖੀ ਰੱਖਦੇ ਲੋਕ ਆ, ਉਹਨਾਂ ਨੂੰ ਮਾਰ ਮ- ਮਾਰ ਰਹੀ ਆ। ਉਸ ਮਸਲੇ ਦੇ ਉੱਤੇ ਜਿਹੜਾ ਪੂਰੇ ਪੰਜਾਬ ਚੋਂ ਵੱਖ-ਵੱਖ ਜਥੇਬੰਦੀਆਂ ਨੇ ਜਿਹੜਾ ਆਵਾਜ਼ ਬੁਲੰਦ ਕੀਤੀ ਕਿ ਇਹ ਜਿਹੜਾ ਦੇਸ਼ ਦੇ ਵਿੱਚ ਸਰਕਾਰ ਫਾਂਸੀਵਾਦ ਹੱਲਾ ਕਰ ਰਹੀ, ਇਹਨੂੰ ਬੰਦ ਕੀਤਾ ਜਾਵੇ।
ਇਹਦੇ ਵਿੱਚ ਕਿਹੜੇ ਕਿਹੜੇ ਜਥੇਬੰਦੀਆਂ ਨੇ ਸ਼ਿਰਕਤ ਕੀਤੀ ਹੈ ਜੀ?
ਇਹਦੇ ਵਿੱਚ ਲਗਭਗ ਜੀ ਕਰੀਬ ਚਾਲੀ ਤੋਂ ਪੰਜਾਹ ਜਥੇਬੰਦੀਆਂ, ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ, ਵਿਦਿਆਰਥੀ, ਹਰ ਤਰ੍ਹਾਂ ਦੀ ਜਿਹੜੀ ਜਥੇਬੰਦੀ ਆ, ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਆ। ਪੰਜਾਬ 'ਚ ਪਹਿਲੀ ਵਾਰੀ ਹੋਇਆ ਵਾ ਕਿ ਇਸ ਮਸਲੇ ਤੇ ਜੋ ਸਰਕਾਰ ਜ਼ਬਰ ਕਰ ਰਹੀ ਆ ਆਦੀਵਾਸੀਆਂ ਦੇ ਹੱਕ ਦੇ ਵਿੱਚ, ਪਹਿਲੀ ਵਾਰ ਜਿਹੜਾ ਪੰਜਾਬ 'ਚ ਵੱਡੀ ਗਿਣਤੀ 'ਚ ਲੋਕਾਂ ਦੀ ਜਿਹੜੀ ਆਵਾਜ਼ ਬੁਲੰਦ ਕੀਤੀ।
ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀ ਆਵਾਜ਼ ਸਰਕਾਰ ਤੱਕ ਪਹੁੰਚੂਗੀ?
ਬਿਲਕੁਲ ਜੀ, ਪਹੁੰਚੂਗੀ। ਇੰਟੈਲੀਜੈਂਸੀ ਸੀਆਈਡੀ ਦੀ ਰਿਪੋਰਟ ਆ ਜਿਹੜੀ ਉਹ ਲਗਾਤਾਰ ਚੱਲਦੀ ਹੁੰਦੀ ਆ। ਪੰਜਾਬ ਦੇ ਵਿੱਚ ਵੀ ਜਿਹੜਾ ਬੀਜੇਪੀ ਦੀ ਏਜੰਡੇ ਦੇ ਉੱਤੇ ਭਗਵੰਤ ਮਾਨ ਜਿਹੜਾ ਚੱਲ ਰਿਹਾ, ਇਹਦਾ ਕਿਤੇ ਨਾ ਕਿਤੇ ਤੇ ਜਿਹੜਾ ਜਦੋਂ ਵੀ ਪੰਜਾਬ ਦੇ ਵਿੱਚੋਂ ਜਾਂ ਜਾਂ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਜਦੋਂ ਕੋਈ ਆਵਾਜ਼ ਉੱਠਦੀ ਆ, ਉਹਦਾ ਸਰਕਾਰ ਤੇ ਅਸਰ ਤਾਂ ਹੁੰਦਾ ਜੀ।
ਕੁਛ ਹੋਰ ਕਹਿਣਾ ਚਾਹੁੰਦੇ?
ਬਸ।
ਧੰਨਵਾਦ।